ਜਮਾ ਸਸਤਾ ਮੋਟਰਸਾਈਕਲ ਆਪਾਂ ਅੱਜ ਵੀਡੀਓ 'ਚ ਲੈ ਕੇ ਪਹੁੰਚੇ ਹਾਂ। ਤੁਸੀਂ ਇੱਕ ਵਾਰੀ ਵੀਡੀਓ ਚੈੱਕ ਕਰੋ ਜੀ। ਬਹੁਤ ਸਾਰੀਆਂ ਗੱਡੀਆਂ ਤੁਹਾਨੂੰ ਮਿਲ ਜਾਣਗੀਆਂ ਤੁਹਾਡੇ ਇਲਾਕੇ ਦੀਆਂ, ਤੁਹਾਡੇ ਸ਼ਹਿਰ, ਤੁਹਾਡੇ ਪਿੰਡ ਦੀਆਂ। ਜਿਵੇਂ ਤੁਸੀਂ ਕਮੈਂਟ ਪਾਈ ਸੀਗੇ, ਉਵੇਂ ਉਵੇਂ ਏਰੀਆ 'ਚੋਂ ਆਪਾਂ ਲੈ ਕੇ ਪਹੁੰਚੇ ਹਾਂ ਜੀ। ਗੱਲਬਾਤ ਸਾਰੀ ਕਰਦੇ ਹਾਂ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number note ਕਰ ਲਓ ਜੀ, ਨੌਂ ਚਾਰ ਛੇ ਛੇ ਨੌਂ ਅੱਠ ਦੋ ਨੌਂ ਚਾਰ ਅੱਠ ਅੱਠ। ਜੇ ਤੁਹਾਡੇ ਕੋਲੇ ਗੱਡੀ ਹੈ, ਮੋਟਰਸਾਈਕਲ ਹੈ, ਘਰ ਹੈ, ਕੋਠੀ ਹੈ, ਮਕਾਨ ਹੈ, ਜੇ ਤੁਸੀਂ ਵੇਚਣਾ ਚਾਹੁੰਦੇ ਹੋ ਜੀ, ਆਪਣੇ ਕੋਲੇ ਭੇਜੋ ਵੀਡੀਓ, ਜਾਣਕਾਰੀ, ਫੋਟੋਆਂ, ਫਰੀ 'ਚ ਆਪਾਂ ਐਡ ਤੁਹਾਡੀ ਲਾ ਦੇਵਾਂਗੇ। ਪਹਿਲੀ ਗੱਡੀ ਤੋਂ ਆਪਾਂ ਵੀਡੀਓ ਦੀ ਸ਼ੁਰੂਆਤ ਕਰਾਂਗੇ ਜੀ। ਪਹਿਲੀ ਗੱਡੀ ਆਪਾਂ ਜਿਹੜੀ ਲੈ ਕੇ ਪਹੁੰਚੇ ਹਾਂ, ਚੈੱਕ ਕਰੋ ਇੱਕ ਵਾਰੀ, ਦੋ ਹਜ਼ਾਰ ਤੇਰਾਂ ਮਾਡਲ ਗੱਡੀ ਹੈ ਜੀ ਤੇ ਗੱਡੀ ਡਿਜ਼ਾਇਰ ਹੈ, ਇਹ ਚਿੱਟੇ ਰੰਗ ਦੀ ਹੈ। ਮਾਲਕ ਨੇ ਵੀਡੀਓ ਆਪਣੇ ਕੋਲੇ ਪੂਰੀ ਵਧੀਆ ਬਣਾ ਕੇ ਭੇਜੀ ਹੈ ਜੀ। ਪੰਜਾਬ ਨੰਬਰ ਹੈ, ਬਰਨਾਲੇ ਏਰੀਆ ਚੋਂ ਗੱਡੀ ਆਪਾਂ ਲੈ ਕੇ ਪਹੁੰਚੇ ਹਾਂ ਜੀ। ਗੱਡੀ ਦੀ ਡਿਮਾਂਡ ਦੀ ਗੱਲ ਕਰੀਏ, ਤਿੰਨ ਲੱਖ ਤੇ ਪੰਜ ਹਜ਼ਾਰ ਰੁਪਇਆ ਮਾਲਕ ਨੇ ਇੱਕ ਡਿਮਾਂਡ ਕੀਤੀ ਹੈ। ਮਾਲਕ ਕਹਿੰਦੇ ਸੀਗੇ ਮੌਕੇ ਤੇ ਰੇਟ ਕਰ ਲਾਂਗੇ। ਜਿਹਨੂੰ ਵੀ ਗੱਡੀ ਪਸੰਦ ਇਹ ਆਉਂਦੀ ਹੈ ਜੀ, ਕੋਈ ਜਾ ਕੇ ਦੇਖਣਾ ਚਾਹੁੰਦਾ ਗੱਡੀ ਨੂੰ, ਤਾਂ ਮਾਲਕ ਨਾਲ ਫੋਨ ਤੇ ਗੱਲਬਾਤ ਕਰ ਸਕਦੇ ਹੋ। ਬਾਕੀ ਟਾਇਰ ਇੱਕ ਵਾਰੀ ਚੈੱਕ ਕਰੋ ਜੀ, ਨਵੇਂ ਟਾਇਰ ਆਪਾਂ ਨੂੰ ਮਿਲ ਜਾਣਗੇ। ਗੱਡੀ ਦੀ ਬਾਡੀ ਲਾਈਨ ਪੂਰੀ ਸੋਹਣੀ ਹੈ ਜੀ, ਬੰਪਰ ਬੂੰਪਰ ਪੂਰੇ ਵਧੀਆ ਪਏ ਨੇ ਤੇ ਅੰਦਰ ਦੀ ਕੰਡੀਸ਼ਨ, ਬਾਹਰ ਦੀ ਕੰਡੀਸ਼ਨ, ਹਰ ਇੱਕ ਚੀਜ਼ ਆਪਾਂ ਨੂੰ ਪ੍ਰੋਪਰ ਵਧੀਆ ਮਿਲੂ। ਜੇ ਕੋਈ ਜਾ ਕੇ ਦੇਖਣ ਦਾ ਹੈਗਾ ਚਾਹਵਾਨ ਤਾਂ ਮਾਲਕ ਨਾਲ ਫੋਨ ਤੇ ਗੱਲ ਕਰ ਸਕਦੇ ਹੋ ਜੀ। ਤਿੰਨ ਪੰਜ ਇੱਕ ਵਾਰੀ ਡਿਮਾਂਡ ਹੈ, ਘਾਟਾ ਵਾਧਾ ਕੀਤਾ ਜਾਊਗਾ। ਮਾਲਕ ਦਾ ਨੰਬਰ ਸਕਰੀਨ ਤੇ ਹੈ ਜੀ, ਅਠਾਨਵੇਂ ਸੱਤ ਸੌ ਸਤਾਈ ਤੇ ਛਿਆਨਵੇਂ ਨੌ ਸੌ ਇਕੱਤੀ। ਕਰੋ ਜੀ ਗੱਲਬਾਤ ਕੋਈ ਵੀ ਕਰਨੀ ਹੋਈ। ਤੇ ਗੱਲ ਆਪਾਂ ਕਰਾਂਗੇ ਸੈਕਿੰਡ ਗੱਡੀ ਦੀ। ਆਪਣੇ ਕੋਲੇ ਟਾਟਾ ਦੀ ਜੈਸਟ ਪਹੁੰਚੀ ਆ, ਨੀਲੇ ਰੰਗ ਦੀ ਹੈ ਜੀ। ਗੱਡੀ ਪੂਰੀ ਸਾਫ਼ ਇਹ ਵੀ ਆਪਾਂ ਨੂੰ ਮਿਲੂਗੀ। ਮਾਡਲ ਉੱਚਾ ਗਾ, ਸੋਲਾਂ ਮਾਡਲ ਹੈ। ਰੇਟ ਵਧੀਆ ਸੀ, ਢਾਈ ਲੱਖ ਰੁਪਈਆ ਮਾਲਕ ਨੇ ਡਿਮਾਂਡ ਕੀਤੀ ਹੈ। ਡੀਜ਼ਲ ਤੇ ਹੈ ਗੱਡੀ, ਪੰਜਾਬ ਨੰਬਰ ਦੀ ਹੈ ਤੇ ਏਰੀਆ ਮਾਲਕ ਦਾ ਬਠਿੰਡਾ ਹੈਗਾ। ਘਰੇ ਮਾਲਕ ਦੀ ਗੱਡੀ ਖੜੀ ਹੈ। ਗੱਡੀ ਤੁਹਾਨੂੰ ਪਸੰਦ ਆ ਗਈ ਹੋਊਗੀ ਜੀ ਤੇ ਗੱਡੀ ਦੇ ਟਾਇਰ ਇੱਕ ਵਾਰੀ ਚੈੱਕ ਕਰੋ ਜੀ। ਅੰਦਰ ਦੀ ਕੰਡੀਸ਼ਨ ਜੇ ਗੱਲ ਕਰੀਏ ਤਾਂ ਅੰਦਰ ਦੀ ਕੰਡੀਸ਼ਨ ਬਹੁਤ ਵਧੀਆ ਮਿਲ ਚੁੱਕੀ। ਚਲਾਉਣ 'ਚ ਗੱਡੀ ਇੱਕ ਨੰਬਰ ਹੈ ਜੀ। ਇੱਕ ਹੱਥ ਗੱਡੀ ਚੱਲੀ ਹੋਈ ਹੈ, ਮਾਲਕ ਨੇ ਵਧੀਆ ਰੱਖੀ ਹੋਈ ਹੈ, ਵਧੀਆ ਚਲਾਈ ਹੋਈ ਹੈ। ਟਾਇਰਾਂ 'ਚ ਅਲਾਈ ਲੱਗੇ ਹੋਏ ਨੇ। ਅੰਦਰ ਦੀ ਕੰਡੀਸ਼ਨ, ਬਾਹਰ ਦੀ ਕੰਡੀਸ਼ਨ, ਰੰਗ ਤੇ ਬੰਪਰ, ਹਰ ਇੱਕ ਚੀਜ਼ ਆਪਾਂ ਨੂੰ ਪ੍ਰੋਪਰ ਵਧੀਆ ਮਿਲੂ। ਕੋਈ ਵੀ ਜਾ ਕੇ ਦੇਖਣ ਦਾ ਹੈਗਾ ਚਾਹਵਾਨ, ਜਿਹਨੂੰ ਵੀ ਗੱਡੀ ਪਸੰਦ ਆਉਂਦੀ ਹੈ ਜੀ, ਕਿਸੇ ਮੇਰੇ ਭਰਾ ਨੂੰ, ਮੇਰੇ ਵੱਡੇ ਬਜ਼ੁਰਗ ਨੂੰ, ਕਿਸੇ ਨੂੰ ਵੀ ਪਸੰਦ ਆਉਂਦੀ ਹੈ, ਜਾਓ ਇੱਕ ਵਾਰੀ ਮਾਲਕ ਦੇ ਘਰੇ ਜਾ ਕੇ ਦੇਖੋ, ਗੱਡੀ ਨੂੰ ਚਲਾ ਕੇ ਦੇਖੋ, ਸਟਾਰਟ ਕਰਕੇ ਦੇਖੋ। ਜਦੋਂ ਪੂਰੀ ਤਸੱਲੀ ਹੁੰਦੀ ਹੈ ਜੀ, ਉਹ ਤੋਂ ਬਾਅਦ ਡੀਲ ਕਰ ਸਕਦੇ ਹੋ। ਬਾਕੀ ਤੁਹਾਨੂੰ ਗੱਡੀ ਪਸੰਦ ਆ ਗਈ ਹੋਊਗੀ ਤੇ ਗੱਡੀ ਪਸੰਦ ਆਈ ਹੈ ਤਾਂ ਮਾਲਕ ਨਾਲ ਫੋਨ ਤੇ ਗੱਲਬਾਤ ਕਰੋ ਜੀ, ਚੁਰਾਸੀ ਦੋ ਸੌ ਤਿਹੱਤਰ ਤੇ ਬਾਨਵੇਂ ਛੇ ਸੌ ਇੱਕ। ਕਰ ਲਓ ਜੀ ਮਾਲਕ ਦੇ ਨਾਲ ਗੱਲਬਾਤ। ਤੇ ਨਾਲ ਦੇ ਨਾਲ ਆਪਣੇ ਚੈਨਲ ਦਾ WhatsApp number ਵੀ ਨੋਟ ਕਰ ਲਓ, ਨੌਂ ਚਾਰ ਛੇ ਛੇ ਨੌਂ ਅੱਠ ਦੋ ਨੌਂ ਚਾਰ ਅੱਠ ਅੱਠ। ਜੇ ਤੁਹਾਡੇ ਕੋਲ ਵੀ ਗੱਡੀ ਆ ਜੀ, ਮੋਟਰਸਾਈਕਲ ਹੈ, ਇਹਨਾਂ ਤੋਂ ਇਲਾਵਾ ਤੁਹਾਡੇ ਕੋਲ ਘਰ ਹੈ, ਕੋਠੀ ਹੈ, ਮਕਾਨ ਵੇਚਣਾ ਤੁਸੀਂ ਚਾਹੁੰਦੇ ਹੋ ਜੀ, ਤਾਂ ਆਪਣੇ ਕੋਲੇ ਵੀਡੀਓ, ਜਾਣਕਾਰੀ, ਫੋਟੋਆਂ ਭੇਜੋ। ਆਪਣਾ WhatsApp number ਤੁਹਾਨੂੰ ਮਿਲੇਗਾ ਤੇ ਫਰੀ ਦੇ ਵਿੱਚ ਆਪਾਂ ਐਡ ਲਾ ਦਾਂਗੇ, ਫਰੀ ਸੇਵਾ ਜੀ ਆਪਣੀ। ਬਾਕੀ ਹੁਣ ਆਪਾਂ ਗੱਲ ਕਰਾਂਗੇ ਜੀ, ਆਪਣੇ ਕੋਲੇ ਗੱਡੀ ਪਹੁੰਚੀ ਆ ਆਈ ਟਵੰਟੀ।
ਗੱਡੀ ਦਾ ਮਾਡਲ ਦੋ ਹਜ਼ਾਰ ਨੌ ਆਪਾਂ ਨੂੰ ਮਿਲੂਗਾ ਜੀ ਤੇ ਗੱਡੀ ਦੀ ਕੰਡੀਸ਼ਨ ਵਧੀਆ ਹੈ। ਗੱਡੀ ਦੇ ਨੰਬਰ ਦੀ ਗੱਲ ਕਰੀਏ, ਦਿੱਲੀ ਨੰਬਰ ਹੈ ਤੇ ਆਪਾਂ ਨੂੰ ਮਿਲੂਗੀ ਇੱਕ ਲੱਖ ਵੀਹ ਹਜ਼ਾਰ ਦੀ ਡਿਮਾਂਡ 'ਚ ਇਹ ਗੱਡੀ ਤੇ ਫਰੀਦਕੋਟ ਏਰੀਆ ਮਾਲਕ ਦਾ, ਚਿੱਟੇ ਰੰਗ ਦੀ ਹੈ ਗੱਡੀ। ਠੀਕ ਹੈ ਜੀ, ਗੱਡੀ ਚਲਾਉਣ 'ਚ ਵੀ ਠੀਕ ਹੈ ਤੇ ਕੰਡੀਸ਼ਨ ਚੈੱਕ ਕਰ ਲਓ। ਟਾਇਰਾਂ 'ਚ ਅਲਾਈ ਆਪਾਂ ਨੂੰ ਮਿਲ ਜਾਣਗੇ ਜਿਹੜੇ ਕੰਪਨੀ ਫਿਟਡ ਹੁੰਦੇ ਆ। ਬਾਕੀ ਤੁਹਾਨੂੰ ਗੱਡੀ ਪਸੰਦ ਆ ਗਈ ਹੋਊਗੀ ਜੀ। ਜੇ ਗੱਡੀ ਪਸੰਦ ਆਈ ਆ, ਕੋਈ ਜਾ ਕੇ ਦੇਖਣ ਦਾ ਹੈਗਾ ਚਾਹਵਾਨ ਗੱਡੀ ਨੂੰ, ਤਾਂ ਮਾਲਕ ਦੇ ਨਾਲ ਫੋਨ ਤੇ ਗੱਲਬਾਤ ਕਰ ਸਕਦੇ ਹੋ ਜੀ। ਜਦੋਂ ਗੱਲਬਾਤ ਤੁਸੀਂ ਸਾਰੀ ਕਰ ਲਈ, ਰੇਟ ਮਾਲਕ ਨਾਲ ਮੁਕਾ ਲਿਆ ਸੀ, ਉਹ ਤੋਂ ਬਾਅਦ ਗੱਡੀ ਦੀ ਡੀਲ ਕਰ ਸਕਦੇ ਹੋ। ਡੀਲ ਕਰਨ ਵਾਸਤੇ ਮਾਲਕ ਨਾਲ ਕਰੋ ਗੱਲਬਾਤ, ਨੰਬਰ ਤੁਹਾਨੂੰ ਸਕਰੀਨ ਤੇ ਦੇ ਹੀ ਦਿੱਤਾ, ਕਰ ਲਿਓ ਜ਼ਰੂਰ ਇੱਕ ਵਾਰੀ ਮਾਲਕ ਨਾਲ ਗੱਲਬਾਤ ਜੀ। ਬਾਕੀ ਵੀਡੀਓ ਕਿਵੇਂ ਦੀ ਲੱਗ ਰਹੀ ਹੈ ਜੀ ਤੁਹਾਨੂੰ, ਜ਼ਰੂਰ ਕਮੈਂਟ ਕਰਕੇ ਮੈਨੂੰ ਦੱਸੀ ਜਾਇਓ। ਵੀਡੀਓ ਪਸੰਦ ਆ ਰਹੀ ਹੈ ਜੀ, ਵਧੀਆ ਲੱਗ ਰਹੀ ਹੈ, ਤਾਂ ਆਪਣੀ ਵੀਡੀਓ ਨੂੰ ਲਾਈਕ ਕਰ ਦਿਓ ਜੀ, ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ। ਤੁਹਾਡਾ ਆਪਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ second hand market ਤੇ ਤੁਹਾਨੂੰ ਪਤਾ ਹੀ ਹੈ ਜੀ, ਡੇਲੀ ਆਪਾਂ ਨਵੀਂ ਵੀਡੀਓ ਲੈ ਕੇ ਆਉਂਦੇ ਹੀ ਰਹਿੰਦੇ ਹਾਂ ਜੀ। ਹਰ ਰੋਜ਼ ਆਪਣੀ ਵੀਡੀਓ ਦੇਖਣ ਵਾਸਤੇ ਥੱਲੇ ਤੁਹਾਨੂੰ ਇੱਕ ਸਬਸਕ੍ਰਾਈਬ ਦਾ ਚਿੱਟੇ ਜਿਹੇ ਰੰਗ ਦਾ ਬਟਨ ਦੇਖਣ ਨੂੰ ਮਿਲਿਆ ਹੋਊਗਾ ਜੀ, ਉਹਨੂੰ ਲਾਜ਼ਮੀ ਦੱਬ ਦਿਓ ਤੇ ਹਰ ਰੋਜ਼ ਆਪਣੀ ਵੀਡੀਓ ਤੁਹਾਡੇ ਤੱਕ ਪਹੁੰਚ ਜਾ ਕਰੂਗੀ ਜਦੋਂ ਵੀ ਤੁਸੀਂ ਸਬਸਕ੍ਰਾਈਬ ਕਰਕੇ ਰੱਖ ਲਓਗੇ। ਗੱਲ ਕਰਾਂਗੇ ਬੀਟ ਗੱਡੀ ਦੀ। ਬੀਟ ਗੱਡੀ ਇਹ ਪੈਟਰੋਲ ਤੇ ਆ ਤੇ ਸੀ ਐਨ ਜੀ ਤੇ ਆ ਜੀ। ਸੀ ਐਨ ਜੀ ਮਾਲਕ ਨੇ ਕਰਵਾਈ ਹੋਈ ਆ, ਥੋੜਾ ਟਾਈਮ ਹੀ ਹੋਇਆ। ਬੀਟ ਗੱਡੀ ਆ, ਦਸ ਮਾਡਲ ਹੈ, ਪਹਿਲੇ ਨਾਮ ਹੈ ਜੀ ਗੱਡੀ ਇਹ ਤੇ ਪਚਾਨਵੇਂ ਹਜ਼ਾਰ ਰੁਪਿਆ ਇਹਨਾਂ ਨੇ ਫਿਕਸ ਰੇਟ ਕਿਹਾ ਗਾ ਤੇ ਮਾਲਕ ਨਾਲ ਤੁਸੀਂ ਗੱਲਬਾਤ ਕਰ ਸਕਦੇ ਹੋ। ਪਟਿਆਲੇ ਖੜੀ ਆ ਗੱਡੀ, ਘਰੇ ਮਾਲਕ ਦੇ ਗੱਡੀ ਖੜੀ ਆ ਜੀ। ਜਾਓਗੇ ਤੁਹਾਨੂੰ ਗੱਡੀ ਠੀਕ ਲੱਗੂਗੀ ਜੀ, ਚਲਾਉਣ 'ਚ ਪੂਰੀ ਵਧੀਆ, ਅੰਦਰੋਂ ਵੀ ਠੀਕ ਹੈ, ਬਾਹਰੋਂ ਵੀ ਵਧੀਆ ਪਈ ਆ, ਨਾ ਹੀ ਕੋਈ ਲੱਗੀ ਵੱਜੀ ਹੈ, ਬੰਪਰ ਬੂੰਪਰ ਠੀਕ ਪਏ ਨੇ। ਬਾਕੀ ਤੁਹਾਨੂੰ ਗੱਡੀ ਪਸੰਦ ਆ ਗਈ ਹੋਊਗੀ ਫੋਟੋਆਂ 'ਚ। ਜੇ ਤੁਹਾਨੂੰ ਫੋਟੋਆਂ ਰਾਹੀਂ ਤੁਹਾਨੂੰ ਗੱਡੀ ਪਸੰਦ ਆਈ ਆ ਤਾਂ ਮਾਲਕ ਨਾਲ ਗੱਲ ਜ਼ਰੂਰ ਕਰ ਲਿਓ ਤੇ ਨੰਬਰ ਤੁਹਾਨੂੰ ਸਕਰੀਨ ਤੇ ਮਿਲ ਹੀ ਜਾਊਗਾ ਜੀ। ਜੇ ਤੁਸੀਂ ਆਪਦੇ WhatsApp number ਤੇ ਫੋਟੋਆਂ ਮੰਗਵਾਉਣੀਆਂ ਹੋਣ ਜਾਂ ਕੋਈ ਵੀਡੀਓ ਮੰਗਵਾਉਣੀ ਹੋਵੇ ਤਾਂ ਮਾਲਕ ਨੂੰ ਫੋਨ ਕਰ ਲਿਓ, ਮਾਲਕ ਨੂੰ ਕਹਿ ਦਿਓ ਤੁਹਾਡੇ WhatsApp number ਤੇ ਤੁਹਾਨੂੰ ਭੇਜ ਦੇਣਗੇ। ਬਾਕੀ ਤੁਹਾਨੂੰ ਕੱਲੀ ਕੱਲੀ ਚੀਜ਼ ਮੈਂ ਦੱਸ ਹੀ ਦਿੱਤੀ, ਜਿੰਨੀ ਜਾਣਕਾਰੀ ਆਪਣੇ ਕੋਲੇ ਪਹੁੰਚੀ ਸੀਗੀ ਤੁਹਾਨੂੰ ਮਿਲ ਹੀ ਗਈ ਸੀ। ਨੰਬਰ ਮਾਲਕ ਦਾ ਸਕਰੀਨ ਤੇ ਹੈ ਤਿਰਾਸੀ ਛੇ ਸੌ ਛੇ ਚੌਦਾਂ ਅੱਠ ਸੌ ਉਣੰਜਾ, ਕਰ ਲਿਓ ਜ਼ਰੂਰ ਗੱਲ ਕਿਸੇ ਨੂੰ ਵੀ ਗੱਡੀ ਪਸੰਦ ਆਈ ਹੈ ਜੀ। ਬਾਕੀ ਵੀਡੀਓ ਨੂੰ ਲਾਈਕ ਜ਼ਰੂਰ ਕਰਦੇ ਜਾਇਓ ਜੀ ਜੇ ਤੁਹਾਨੂੰ ਵੀਡੀਓ ਪਸੰਦ ਆ ਰਹੀ ਹੈ। ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਲਾਈਕ ਕਰ ਦਿਓ ਛੇਤੀ ਤੋਂ ਛੇਤੀ, ਥੱਲੇ ਇੱਕ ਲਾਈਕ ਦਾ ਬਟਨ ਦਿੱਤਾ ਹੋਇਆ, ਜ਼ਰੂਰ ਦੱਬ ਦਿਓ ਜੀ। ਗੱਲ ਕਰਾਂਗੇ ਆਪਾਂ ਮੋਟਰਸਾਈਕਲ ਦੀ, ਜਿਹੜਾ ਮੋਟਰਸਾਈਕਲ ਆਪਣੇ ਕੋਲੇ ਮਾਲਕ ਨੇ ਭੇਜਿਆ ਹੋਇਆ ਸੇਲ ਵਾਸਤੇ। ਦੇਖੋ ਇੱਕ ਵਾਰੀ, ਬਹੁਤ ਵਧੀਆ ਕੰਡੀਸ਼ਨ 'ਚ ਆਪਾਂ ਨੂੰ ਮਿਲ ਜੂਗਾ ਜੀ। ਵੀਹ ਪੰਦਰਾਂ ਆਪਾਂ ਨੂੰ ਮੋਟਰਸਾਈਕਲ ਇਹ ਦੇਖਣ ਨੂੰ ਮਿਲੂਗਾ ਜੀ। ਬਾਕੀ ਨੰਬਰ ਪਲੇਟਾਂ ਸਰਕਾਰੀ ਲੱਗੀਆਂ ਹੋਈਆਂ ਨੇ, ਹਰਿਆਣਾ ਨੰਬਰ ਹੈ ਤੇ ਕੰਡੀਸ਼ਨ ਤੁਹਾਡੇ ਸਾਹਮਣੇ ਹੈ ਜੀ। ਮੂਹਰਲਾ ਜਿਹੜਾ ਬ੍ਰੇਕ ਆਪਾਂ ਨੂੰ ਡਿਸਕ ਮਿਲੂਗਾ, ਚਲਾਉਣ 'ਚ ਵਧੀਆ, ਮਾਲਕ ਨੇ ਰੱਖਿਆ ਵੀ ਵਧੀਆ ਹੋਇਆ। ਬਾਕੀ ਰੇਟ ਬਹੁਤ ਘੱਟ ਹੈ ਇਹਦਾ, ਸਿਰਫ ਵੀਹ ਹਜ਼ਾਰ ਰੁਪਇਆ ਮਾਲਕ ਨੇ ਡਿਮਾਂਡ ਕੀਤੀ ਹੈ ਇੱਕ, ਵੀਹ ਹਜ਼ਾਰ ਦੇ ਵਿੱਚੋਂ ਵੀ ਰੇਟ ਕੀਤਾ ਜਾਊਗਾ ਜੀ। ਸਤਾਰਾਂ ਮਾਡਲ ਆਪਾਂ ਨੂੰ ਮਿਲੂਗਾ ਇਹ ਮੋਟਰਸਾਈਕਲ ਤੇ ਏਰੀਆ ਇਹਨਾਂ ਦਾ ਸੰਗਰੂਰ ਹੈ ਜੀ, ਤਹਿਸੀਲ ਮੂਨਕ ਹੈ। ਜੇ ਤੁਸੀਂ ਜਾ ਕੇ ਦੇਖਣਾ ਚਾਹੁੰਦੇ ਹੋ ਜੀ ਮੋਟਰਸਾਈਕਲ ਨੂੰ ਤਾਂ ਮੂਨਕ ਜਾ ਕੇ ਦੇਖ ਸਕਦੇ ਹੋ। ਸਤਾਰਾਂ ਮਾਡਲ ਹੈ, ਕਾਗਜ਼ ਪੱਤਰ ਪੂਰੇ ਮਿਲ ਜਾਣਗੇ, ਸਟਾਰਟ ਪੂਰਾ ਵਧੀਆ ਹੈਗਾ, ਇੰਜਣ ਉਂਜਣ ਪੂਰਾ ਵਧੀਆ ਆਪਾਂ ਨੂੰ ਮਿਲ ਜੂਗਾ। ਬਾਕੀ ਤੁਸੀਂ ਫੋਟੋਆਂ 'ਚ ਸਾਰਾ ਕੁਝ ਦੇਖ ਲਿਆ ਸੀ, ਸਾਰੇ ਜਿੰਨੇ ਆਪਾਂ ਨੂੰ ਪਾਰਟਸ ਮਿਲਣਗੇ ਵਧੀਆ ਕੰਡੀਸ਼ਨ ਦੇ ਮਿਲਣਗੇ ਜੀ। ਨੰਬਰ ਅਠਾਨਵੇਂ ਸੱਤ ਸੌ ਛੱਬੀ ਤਿਰਾਨਵੇਂ ਨੌ ਸੌ ਬਾਨਵੇਂ, ਕਰੋ ਜੀ ਗੱਲਬਾਤ ਕੋਈ ਵੀ ਕਰਨੀ ਹੋਈ। ਬਾਕੀ ਤੁਹਾਨੂੰ ਵੀਡੀਓ ਕਿਵੇਂ ਦੀ ਲੱਗ ਰਹੀ ਹੈ ਜੀ, ਚਲਦੀ ਚਲਦੀ ਵੀਡੀਓ 'ਚ ਕਮੈਂਟ ਕਰਕੇ ਮੈਨੂੰ ਦੱਸੀ ਜਾਇਓ ਜੀ। ਜੇ ਤੁਹਾਨੂੰ ਵੀਡੀਓ ਵਧੀਆ ਲੱਗ ਰਹੀ ਹੈ ਜੀ, ਪਸੰਦ ਜੇ ਤੁਹਾਨੂੰ ਵੀਡੀਓ ਆਈ ਹੈ ਤਾਂ ਆਪਣੀ ਵੀਡੀਓ ਨੂੰ ਲਾਈਕ ਕਰ ਦਿਓ ਜੀ, ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ। ਤੇ ਜਿਹੜੀ ਜਮਾਂ ਸਸਤੀ ਗੱਡੀ ਆਪਾਂ ਹੁਣ ਲੈ ਕੇ ਪਹੁੰਚੇ ਹਾਂ, ਇਹ ਇੱਕ ਵਾਰੀ ਚੈੱਕ ਕਰੋ। ਸੈਂਟਰੋ ਗੱਡੀ ਹੈ ਜੀ, ਦੋ ਹਜ਼ਾਰ ਨੌ ਮਾਡਲ ਹੈ, ਸੈਂਟਰੋ ਨੌ ਮਾਡਲ, ਕੰਡੀਸ਼ਨ ਆਲ ਓਕੇ ਹੈ ਜੀ, ਰੰਗ ਤੁਸੀਂ ਆਪ ਹੀ ਚੈੱਕ ਕਰੋ। ਹਰਿਆਣਾ ਨੰਬਰ ਦੀ ਗੱਡੀ ਹੈ, power window, power steering, engine gear ਦੀ ਫੁੱਲ ਗਾਰੰਟੀ ਹੈ, ਅੱਸੀ ਤੋਂ ਪਚਾਸੀ ਪੈਸੇ ਟਾਇਰਾਂ ਦੀ ਕੰਡੀਸ਼ਨ ਆਪਾਂ ਨੂੰ ਮਿਲ ਜੂਗੀ, ਨਵੀਂ ਬੈਟਰੀ ਹੈ, ਏਸੀ ਵਰਕਿੰਗ 'ਚ ਹੈ ਜੀ। ਰਾਮਪੁਰਾ ਫੂਲ ਮਾਲਕ ਦਾ ਏਰੀਆ ਤੇ ਪਚਵੰਜਾ ਹਜ਼ਾਰ ਰੁਪਇਆ ਮਾਲਕ ਨੇ ਇੱਕ ਡਿਮਾਂਡ ਕਹੀ ਹੈ। ਬਾਕੀ ਕਹਿੰਦੇ ਸੀਗੇ ਮਾਲਕ ਪਚਵੰਜਾ ਹਜ਼ਾਰ ਦੇ ਵਿੱਚੋਂ ਵੀ ਰੇਟ ਕੀਤਾ ਜਾਊਗਾ। ਜੇ ਕਿਸੇ ਨੂੰ ਪਸੰਦ ਇਹ ਗੱਡੀ ਆਉਂਦੀ ਹੈ ਜੀ, ਕੋਈ ਜਾ ਕੇ ਦੇਖਣਾ ਚਾਹੁੰਦਾਗਾ ਤਾਂ ਮਾਲਕ ਨਾਲ ਗੱਲ ਕਰ ਲਿਓ। ਗੱਡੀ ਪੂਰੀ ਸੋਹਣੀ ਹੈ ਜੀ। ਬਾਕੀ ਤੁਹਾਨੂੰ ਫੋਟੋਆਂ ਰਾਹੀਂ ਗੱਡੀ ਤੁਹਾਨੂੰ ਸਾਰਿਆਂ ਨੂੰ ਪਸੰਦ ਆ ਗਈ ਹੋਊਗੀ। ਜੇ ਗੱਡੀ ਪਸੰਦ ਆਈ ਹੈ, ਮਾਲਕ ਦਾ ਨੰਬਰ ਸਕਰੀਨ ਤੇ ਦੇ ਹੀ ਦਿੱਤਾ, ਕਰੋ ਜੀ ਗੱਲਬਾਤ। ਬਾਕੀ ਗੱਡੀ ਪਸੰਦ ਨਾ ਆਵੇ, ਅਜਿਹੀ ਗੱਲ ਹੋ ਹੀ ਨਹੀਂ ਸਕਦੀ। ਤੇ ਵੀਡੀਓ ਵਧੀਆ ਲੱਗੀ ਅਸੀਂ ਸਾਰੀਆਂ ਗੱਡੀਆਂ ਦੇਖ ਲਈਆਂ, ਮੋਟਰਸਾਈਕਲ ਦੇਖ ਲਿਆ, ਪਸੰਦ ਆਈ ਹੈ ਵੀਡੀਓ ਲਾਈਕ ਕਰ ਦਿਓ, ਸ਼ੇਅਰ ਕਰ ਦਿਓ। ਅਗਲੀ ਵੀਡੀਓ ਵਾਸਤੇ ਕਮੈਂਟ ਜ਼ਰੂਰ ਕਰਿਓ ਕਿਹੜੇ ਏਰੀਆ ਚੋਂ ਕਿਹੜੀ ਮਸ਼ੀਨਰੀ ਤੁਹਾਨੂੰ ਚਾਹੀਦੀ ਹੈ ਜੀ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਹੈ ਤਾਂ ਜ਼ਰੂਰ ਅੱਗੇ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਤੇ ਐਡ ਤੁਸੀਂ ਕਰਵਾਉਣੀ ਹੈ ਜੀ, ਫਰੀ 'ਚ ਆਪਾਂ ਕਰਦੇ ਹਾਂ ਜੀ, ਉੱਤੇ ਆਪਣਾ WhatsApp number ਲਿਖਿਆ ਰਹਿੰਦਾ, ਆਪਣੇ ਕੋਲੇ ਭੇਜ ਦਿਓ, ਜਮਾਂ ਫਰੀ 'ਚ ਆਪਾਂ ਐਡ ਤੁਹਾਡੀ ਲਾ ਦਾਂਗੇ ਜੀ।